ਵਿਸ਼ਵ ਹੈਪੇਟਾਈਟਸ ਦਿਵਸ ਦੇ ਮੌਕੇ ਤੇ Institute of Liver and Biliary Sciences Mohali ਵਿਖੇ ਪਹਿਲਾ ਲੀਵਰ ਹੈਲਥ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ 'ਚ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਸ਼ਿਰਕਤ ਕੀਤੀ ਤੇ ਮਰੀਜ਼ਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਹਾਲ ਚਾਲ ਜਾਣਿਆ। ਬਾਅਦ 'ਚ ਵਿਧਾਇਕ ਕੁਲਵੰਤ ਸਿੰਘ ਦੇ ਵੱਲੋਂ ਹਸਪਤਾਲ ਦਾ ਦੌਰਾ ਕੀਤਾ ਗਿਆ ਤੇ ਬੁਨਿਆਦੀ ਢਾਂਚਾ ਦੀ ਜਾਂਚ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਹ ਪੰਜਾਬ ਦੀ ਪਹਿਲੀ ਸਰਕਾਰੀ ਸਿਹਤ ਸੰਸਥਾ ਹੈ, ਜਿੱਥੇ ਮਰੀਜ਼ਾਂ ਨੂੰ ਅਤਿ ਆਧੁਨਿਕ ਸਿਹਤ ਸਹੂਲਤਾਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਇਸ ਦਾ ਉਦੇਸ਼ ਪੰਜਾਬ ਨੂੰ ਪੂਰੇ ਦੇਸ਼ 'ਚ ਮੈਡੀਕਲ ਸਿਹਤ ਸਹੂਲਤਾਂ ਦਾ ਕੇਂਦਰ ਬਣਾਉਣਾ ਹੈ।
ਅੱਜ ਵਰਲਡ ਹੈਪੇਟਾਈਟਸ ਡੇ ਹੈ ਔਰ ਅੱਜ ਹੀ ਉਸ ਮਹਾਨ ਵਿਗਿਆਨੀ ਦਾ ਜਨਮ ਦਿਨ ਵੀ ਆ, ਜਿਹਨੇ ਇਸ ਖਤਰਨਾਕ ਬਿਮਾਰੀ ਦੇ ਕਾਬੂ ਪਾਉਣ ਦੇ ਲਈ ਜਿਹੜੀ ਮੈਡੀਸਨ ਆ, ਉਹਦੀ ਕਾਢ ਕੱਢੀ ਹੈ। ਅਤੇ ਅੱਜ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਦੇਣ ਵਾਸਤੇ ਔਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਕੈਂਪ ਆ ਜਿਹੜਾ ਔਰਗਨਾਈਜ਼ਡ ਕੀਤਾ ਹੈ। ਸਮੁੱਚੀ ਜਿਹੜੀ ਲਿਵਰ ਐਂਡ ਬਿਲਰੀ ਦੀ ਟੀਮ ਹੈ, ਜਿਹੜੀ ਟੀਮ ਕਿ ਡਾਕਟਰ ਵਰਿੰਦਰ ਜੀ ਦੀ ਚੇਅਰਮੈਨਸ਼ਿਪ ਹੇਠ ਸਾਰਾ ਦੇਖ ਰੇਖ ਕਰ ਰਹੀ ਹੈ ਇੱਥੇ ਇਸ ਹੋਸਪਿਟਲ ਨੂੰ, ਉਹਨਾਂ ਨੇ ਇਹ ਕੈਂਪ ਲਾਇਆ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ, ਲੋਕਾਂ ਨੂੰ ਦੱਸਿਆ ਜਾ ਸਕੇ ਵੀ ਇਹ ਬਿਮਾਰੀ ਹੈ ਜਿਹੜੀ ਇਹ ਕਿੱਦਾਂ ਦੀ ਆ ਔਰ ਕਿੰਨੀ ਖਤਰਨਾਕ ਆ ਔਰ ਇਹਦੇ ਕੀ ਕੀ ਇਲਾਜ ਨੇ ਅਤੇ ਕੀ ਕੀ ਪ੍ਰੀਕੋਸ਼ਨਸ ਨੇ ਲੈਣੇ ਨੇ ਜਿਹੜੇ, ਉਹਦੇ ਲਈ ਇਹ ਜਿਹੜਾ ਕੈਂਪ ਆ ਲਾਇਆ ਗਿਆ। ਔਰ ਨਾਲ ਇਹ ਜਾਗਰੂਕ ਕਰਨ ਵਾਸਤੇ ਵੀ ਲਾਇਆ ਗਿਆ ਲੋਕਾਂ ਨੂੰ ਬਈ ਅਸੀਂ ਇਹ ਹੋਸਪਿਟਲ ਆ ਜਿਹੜਾ ਨਵਾਂ ਖੁੱਲ੍ਹਿਆ ਅਤੇ ਇਹਦੇ ਵਾਸਤੇ ਇਹਦਾ ਵੱਧ ਤੋਂ ਵੱਧ ਲੋਕ ਫਾਇਦਾ ਉਠਾਉਣ, ਉਹਦੇ ਲਈ ਵੀ ਇਹ ਕੈਂਪ ਆ ਜਿਹੜਾ ਬੜਾ ਕਾਰਗਰ ਸਿੱਧ ਹੋਊਗਾ, ਕਿਉਂਕਿ ਅਜੇ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਇੱਕ ਬਹੁਤ ਹੀ ਅਤੀ ਆਧੁਨਿਕ ਮਸ਼ੀਨਾਂ ਦੇ ਨਾਲ ਲੈਸ ਔਰ ਬਹੁਤ ਹੀ ਟੋਪ ਕਲਾਸ ਜਿਹੜੇ ਡਾਕਟਰ ਨੇ ਇੰਟਰਨੈਸ਼ਨਲ ਸਟੈਂਡਰਡ ਦੇ, ਉਹ ਇੱਥੇ ਕੰਮ ਕਰ ਰਹੇ ਨੇ ਅਤੇ ਉਹਨਾਂ ਸਾਰਿਆਂ ਦੀ ਸੇਵਾਵਾਂ ਲੈਣ ਵਾਸਤੇ ਲੋਕਾਂ ਨੂੰ ਅਜੇ ਇਸ ਗੱਲ ਦਾ ਪਤਾ ਹੀ ਨਹੀਂ ਹੈ ਇੱਥੇ ਵੀ ਇੱਕ ਐਡਾ ਵੱਡਾ ਹੋਸਪਿਟਲ ਖੁੱਲ੍ਹਿਆ। ਅਤੇ ਪੰਜਾਬ ਸਰਕਾਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਔਰ ਸਮੁੱਚੀ ਕੈਬਨਿਟ ਨੇ ਇਹ ਜਿਹੜਾ ਹੋਸਪਿਟਲ ਦਾ ਪਿਛਲੇ 29 ਫਰਵਰੀ ਨੂੰ ਇਹ ਸ਼ੁਰੂ ਕੀਤਾ ਸੀ। ਔਰ ਮੈਂ ਦੇਖਿਆ ਸਾਰੇ ਡਾਕਟਰ ਸਾਹਿਬ ਨੇ ਮੈਨੂੰ ਦਿਖਾਇਆ ਵੀ ਆ ਵੀ ਇੱਕ ਇੱਕ ਮਸ਼ੀਨ ਆ ਜਿਹੜੀ ਸਾਰੀ ਨਵੀਂ ਔਰ ਲੇਟੈਸਟ ਟੈਕਨੋਲੋਜੀ ਦੇ ਨਾਲ ਭਰਪੂਰ ਆ। ਮੈਂ ਇਹ ਸਮਝਦਾ ਵੀ ਲੋਕਾਂ ਨੂੰ ਇਹਦਾ ਵੱਧ ਤੋਂ ਵੱਧ ਫਾਇਦਾ ਜਿਹੜਾ ਉਹ ਲੈਣਾ ਚਾਹੀਦਾ ਅਤੇ ਜਿੰਨੇ ਇੱਥੇ ਐਕਸਪਰਟ ਡਾਕਟਰ ਨੇ, ਉਹਨਾਂ ਦੀ ਜਿਹੜੀ ਐਕਸਪਰਟ ਮਤਲਬ ਐਕਸਪਰਟਤਾ ਹੈ, ਉਹਨਾਂ ਦਾ ਫਾਇਦਾ ਉਠਾਉਂਦੇ ਹੋਏ ਇਹ ਜਿਹੜੀ ਬਿਮਾਰੀ ਆ ਉਹਦੇ ਇਲਾਜ ਲਈ ਇੱਥੇ ਵੱਧ ਤੋਂ ਵੱਧ ਪਹੁੰਚਣਾ ਚਾਹੀਦਾ, ਤਾਂ ਕਿ ਆਪਾਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਰਹਿੰਦੇ ਜੋ ਜਿੰਨੇ ਵੀ ਲੋਕ ਨੇ, ਜੋ ਵੀ ਅਸੀਂ ਕਰ ਸਕੀਏ ਉਹਨਾਂ ਦੇ ਇਸ ਬਿਮਾਰੀ ਦੇ ਉੱਤੇ ਕਾਬੂ ਪਾ ਸਕੀਏ।
ਸਰ, ਪੂਰੇ ਨੇ ਇਕਵਿਪਮੈਂਟ ਜਿੰਨੇ ਵੀ ਹੈਗੇ ਨੇ ਹਜੇ ਤੱਕ ਹਸਪਤਾਲ ਦੇ ਵਿੱਚ ਮੁਹੱਈਆ, ਜਾਂ ਹਲੇ ਕੁਛ ਲੱਗਦਾ ਕੋਈ ਕਮੀ ਹੈਗੀ ਹੈ? ਡਾਕਟਰਾਂ ਦਾ ਸਟਾਫ ਪੂਰਾ ਹੁਣ ਇੱਥੇ ਪੂਰਾ ਸੈੱਟ ਹੈ?
ਨਹੀਂ, ਅਜੇ ਸ਼ੁਰੂਆਤ ਹੈ। ਸ਼ੁਰੂਆਤ ਦੇ ਵਿੱਚ ਬਹੁਤ ਕੁਛ ਕਮੀਆਂ ਹੁੰਦੀਆਂ ਨੇ, ਹੌਲੀ ਹੌਲੀ ਉਹ ਪੂਰੀਆਂ ਹੋ ਰਹੀਆਂ ਨੇ ਅਤੇ ਹੋ ਵੀ ਜਾਣਗੀਆਂ, ਕਿਉਂਕਿ ਸਰਕਾਰ ਲੱਗੀ ਵੀ ਹੋਈ ਆ। ਡਾਕਟਰ ਸਾਹਿਬ ਵੈਸੇ ਵੀ ਵਰਿੰਦਰ ਜੀ ਪੂਰੇ ਜ਼ਿਆਦਾ ਆਪਣੇ ਆਪ ਵੀ ਬਹੁਤ ਐਕਟਿਵ ਨੇ, ਇਹਨੂੰ ਪਤਾ ਵੀ ਕੰਮ ਕਿੱਦਾਂ ਕਰਾਉਣਾ, ਕਿਉਂਕਿ PGI ਦੇ ਵਿੱਚ ਇਹ ਹੈੱਡ ਰਹਿ ਕੇ ਆਏ ਨੇ ਅਤੇ ਮੈਨੂੰ ਇਹ ਲੱਗਦਾ ਵੀ ਇੱਕ ਇੱਕ ਕਰਕੇ ਚੀਜ਼ ਆ ਜਿਹੜੀ ਇਹ ਕੰਪਲੀਟ ਕਰਵਾ ਦੇਣਗੇ। ਇਹ 2 ਏਕੜ ਦੀ ਸਾਈਟ ਜਿਹਦੇ ਵਿੱਚ ਹੋਸਪਿਟਲ ਬਣ ਚੁੱਕਿਆ ਅਤੇ ਨਾਲ 3 ਏਕੜ ਦੀ ਸਾਈਟ ਹੋਰ ਆ ਜਿਹਦੀ ਇੱਕ ਵੱਡੀ ਪਲੈਨਿੰਗ ਆ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਆ, ਔਰ ਉਹਦੇ ਵਿੱਚ ਵੀ ਜਿਹੜੀਆਂ ਲੇਟੈਸਟ ਟੈਕਨੋਲੋਜੀ ਦੀਆਂ ਮਸ਼ੀਨਾਂ ਔਰ ਪਹਿਲਾਂ ਬਿਲਡਿੰਗ ਬਹੁਤ ਵਧੀਆ ਬਣਾਈ ਜਾਊਗੀ, ਫਿਰ ਉਹਦੇ ਵਿੱਚ ਜੋ ਵੀ ਡਾਕਟਰ ਸਾਹਿਬ ਸੁਜੈਸਟ ਕਰਨਗੇ ਪੰਜਾਬ ਸਰਕਾਰ ਨੂੰ ਲੇਟੈਸਟ ਮਸ਼ੀਨਾਂ ਲਾ ਕੇ ਆਡੀਟੋਰੀਅਮ ਸਮੇਤ ਹੋਰ ਵੀ ਬਹੁਤ ਕੁਝ ਜਿਹੜਾ ਵੀ ਹੋਊਗਾ ਉਹ ਕਰਵਾ ਕੇ ਇਹ ਵੀ ਲੋਕਾਂ ਨੂੰ ਸਮਰਪਿਤ ਕੀਤਾ ਜਾਊਗਾ। ਅਤੇ ਆਉਣ ਵਾਲੇ ਟਾਈਮ ਦੇ ਵਿੱਚ 5 ਏਕੜ ਦੇ ਵਿੱਚ ਹੋਸਪਿਟਲ ਆ ਜਿਹੜਾ ਇਹ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਹੀ ਲਾਭਦਾਇਕ ਸਿੱਧ ਹੋਊ। ਪਹਿਲਾਂ ਤਾਂ ਮਤਲਬ ਟਰਾਂਸਫਰ ਬਦਲਣੀ ਸੀ, ਕਿਉਂਕਿ ਜਿੱਥੇ ਪਹਿਲਾਂ ਮੈਡੀਕਲ ਹੋਸਪਿਟਲ ਸੀ ਉੱਥੇ ਮੈਂ ਨਹੀਂ ਸੀ ਚਾਹੁੰਦਾ ਵੀ ਹੋਸਪਿਟਲ ਬਣੇ ਅਤੇ ਜਗ੍ਹਾ ਵੀ ਘੱਟ ਆ। ਹੁਣ ਇੱਥੇ ਪਹਿਲਾਂ 30 ਏਕੜ ਸੀ, ਹੁਣ 50 ਏਕੜ ਦੇ ਕਰੀਬ ਆ ਜਿਹੜੀ ਉਹ ਹੋਸਪਿਟਲ ਵਾਸਤੇ ਜਗ੍ਹਾ ਰੱਖ ਦਿੱਤੀ ਗਈ ਆ ਅਤੇ ਬਹੁਤ ਜਲਦੀ ਸ਼ੁਰੂ ਹੋ ਜਾਊਗਾ ਅਤੇ ਕੰਪਲੀਟ ਪੈਕੇਜ ਹੋਊਗਾ। ਉਹਦੇ ਵਿੱਚ ਡਾਕਟਰਸ ਦੇ ਘਰ ਅਤੇ ਜਿਹੜੇ ਜਿੰਨਾ ਵੀ ਸਟਾਫ ਉੱਥੇ ਕੰਮ ਕਰਦਾ ਉਹਦੇ ਰਹਿਣ ਦੇ ਲਈ ਸਾਰੀ ਸਹੂਲਤ ਹੋਊਗੀ ਔਰ ਹੋਸਪਿਟਲ ਜਿਹੜਾ ਉਹ 50 ਏਕੜ 'ਚ ਬਣਨ ਜਾ ਰਿਹਾ, ਉਹਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਮਤਲਬ ਇਲਾਜ ਆ ਉੱਥੇ ਉਹ ਹੋਊਗਾ।
25-30 मरीज़ रोज़ आते हैं यहाँ और हमारे पास 50 बेड्स हैं एडमिशन के लिए, जिसमें वेल फर्निश्ड ICU भी है, कुछ प्राइवेट रूम्स भी हैं। और ये इस अस्पताल का मेन जो एम है, एक तो सबसे अच्छी सर्विस देना है, दूसरा ये DM MCH भी शुरू होगा जहाँ सुपर स्पेशलिटी की ट्रेनिंग होगी, तो डॉक्टर्स को ट्रेनिंग दे के उनको क्वालिफाई कराया जाएगा। और बाकी ये सबसे बड़ा इसका जो बेनिफिट है वो ये होगा कि सस्ते खर्चे पे आपका इलाज हो सकेगा। कॉरपोरेट हॉस्पिटल जैसा इलाज होगा, लेकिन पैसा कॉरपोरेट हॉस्पिटल जैसा नहीं होगा। जैसे बड़े बड़े कॉरपोरेट हॉस्पिटल्स हैं, उनमें एक एक दिन का 1-1 लाख रुपए ICU में खर्चा होता है। यहाँ पे हम 10,000 रुपये में ICU में एडमिशन करके उसका इलाज करेंगे। और हर चीज़ का रेट 1/3, 1/4, 1/5 है हर चीज़ का। यहाँ पे अल्ट्रासाउंड का भी सस्ता है, फाइब्रोस्कैन सस्ता है, एंडोस्कोपी सस्ता है। जो जो फैसिलिटीज़ यहाँ अवेलेबल हैं वो यही देख के हमने उनका रेट रखा है कि जो मिडिल क्लास है वो इसको अफोर्ड कर पाए, वो क्योंकि वो भी इलाज कराने का हकदार है। जो हमारे गरीब मरीज़ होते हैं उनका भी हम ऐसा नहीं है कि उनका इलाज ना करें। जैसे हेपेटाइटिस बी, हेपेटाइटिस सी का है, वो हम फ्री कंसल्टेशन यहाँ करते हैं क्योंकि वो नेशनल प्रोग्राम का पार्ट है। दूसरे जो गरीब मरीज़ होते हैं, हमारा सिस्टर ब्रांच है वो मेडिकल कॉलेज है, वहाँ से हमारा MOU है और हम वहाँ पे जाके भी जो है इलाज करते हैं, देखते हैं, वहाँ पे फ्री होता है। जो punjab गवर्नमेंट का वो हॉस्पिटल है वो बिल्कुल टोटली फ्री है, वो भी बहुत अच्छा काम कर रहे हैं। हम भी वहाँ पे जाके मरीज़ों को भी देखते हैं। जो गरीब मरीज़ है उसके पास पैसा नहीं है, लेकिन हम उसका दूसरी तरीके से इलाज करते हैं।
ਡਾਕਟਰ ਸਾਹਿਬ, ਲੀਵਰ ਦੀ ਜ਼ਿਆਦਾਤਰ ਜਿਹੜੀ ਸਮੱਸਿਆ ਕੀ ਆ ਰਹੀ ਹੈ, ਮਤਲਬ ਜਿਹੜੇ ਪੇਸ਼ੈਂਟ ਆ ਰਹੇ ਨੇ, ਮੇਜਰ ਕਾਰਨ ਕੀ ਹੈ?
ज़्यादातर तो देखिए, एक तो हेपेटाइटिस सी है जिस पे काफ़ी कुछ कंट्रोल पा लिया गया है, लेकिन वो कंट्रोल पाने के बाद भी कुछ मरीज़ जो है ड्रग्स वाले होते हैं, उनको दोबारा से हो जाता है, उसका फिर इलाज करना है। तो हेल्थ एजुकेशन बहुत इम्पोर्टेंट है। दूसरा चीज़ एक जो अल्कोहल की वजह से भी काफ़ी बीमारी है सारे punjab में, क्या जनरल हरियाणा में भी सब जगह वही मुश्किल है। तो वो सारे मरीज़ आधा आधा बॉटल रोज़ पीते हैं और उसके बाद उनका 10 साल के बाद लिवर ख़राब हो जाता है। वो सब एक बड़ी प्रॉब्लम है। तीसरी जो प्रॉब्लम है वो डाइट से रिलेटेड है। सारे लोग काम करेंगे लेकिन एक्सरसाइज बिल्कुल नहीं करेंगे, वो बैठेंगे और खाएंगे। इससे सारा ओबेसिटी हो जाती है, लिवर पे फैट जमा हो जाता है। या फिर कुछ मरीज़ ऐसे हैं जिनको डायबिटीज़ है पेरेंट्स में, तो उनके बच्चों में भी डायबिटीज़ है, वो फिर वेट भी ज़्यादा है और अल्कोहल भी लेते हैं, वो सबसे बड़ी मुश्किल है। तो उन्हें इन सारी चीज़ों को एक्सप्लेन करने के लिए हम जो है बीच बीच में कैंप्स लगाएंगे। और ये अभी तो ये पहला कैंप है हेपेटाइटिस डे पे।
मतलब लोगों में अवेयरनेस की कमी है थोड़ी सी।
अवेयरनेस की कमी है। हमें पूरे punjab में क्या पूरे इंडिया में अवेयरनेस करनी है, जिससे कि सब लोग जल्दी से जल्दी बीमारी को पकड़ें और इलाज कराएं या प्रिवेंशन करें।
ਠੀਕ ਹੈ, thank you sir, so nice.